ਇੱਥੇ ਰਹਿਣ ਦਾ ਜਿੰਨਾ ਮਰਜ਼ੀ ਕਰ ਲਓ, ਸਿਰ 'ਚ ਜੁੱਤੀਆਂ ਹੀ ਮਾਰਦੇ ਆ। ਹੁਣ ਮੈਂ ਇਹਨਾਂ ਦੇ ਗਲੋਂ ਲੱਥ ਹੀ ਜਾਣਾ ਵਾ, ਚਲੀ ਜਾਣਾ ਇੱਥੋਂ।
ਕਿੱਧਰ ਚੱਲੀ ਆ?
ਚੱਲੀ ਮੈਂ ਢੱਠੇ ਖੂਹ 'ਚ, ਮੈਨੂੰ ਰੋਕੋ ਨਾ, ਤੁਹਾਨੂੰ ਮੈਂ ਦੱਸਤਾ ਹੀ।
ਕਿਉਂ, ਕੀ ਗੱਲ?
ਨਹੀਂ, ਮੈਂ ਨਹੀਂ ਇੱਥੇ ਰਹਿਣਾ।
ਚੱਲ ਘਰ ਇੱਧਰ।
ਮੈਂ ਤੁਹਾਡੇ ਸਿਰ ਚੜ ਕੇ ਨਾ ਤੇ ਮਾਰੀ ਜਾਣਾ ਹੁਣ।
ਮੈਂ ਕਿਹਾ ਤਮਾਸ਼ਾ ਲਾ ਬੂਹੇ, ਚੁੱਪ ਕਰਕੇ ਤੁਰ ਪਾ ਸਿੱਧੀ।
ਨਾ, ਮੈਨੂੰ ਡੱਕੋ ਨਾ ਤੁਸੀਂ। ਤੁਸੀਂ ਕੌਣ ਹੁੰਦੇ ਮੈਨੂੰ ਡੱਕਣ?
ਕੀ ਕਰਦੀ ਪਖੰਡ ਜੇ ਓਏ?
ਮੇਰੀ ਬਾਂਹ ਛੱਡ ਦੋ, ਮੈਂ ਤੁਹਾਨੂੰ ਦੱਸਤਾ ਹੀ।
ਛੱਡੀ ਆ।
ਮੈਂ ਤੁਹਾਨੂੰ ਆਖਿਆ ਹੀ ਓ ਵੀ ਮੈਨੂੰ ਛੱਡ ਦੋ, ਮੈਂ ਨਹੀਂ ਜਾਣਾ, ਇਹ ਘਰ ਦੇ ਵਿੱਚ ਨਹੀਂ ਜਾਣਾ। ਤੁਹਾਡੇ ਵਿੱਚ ਰਹਿ ਰਹਿ ਕੇ ਨਾ।
ਜ਼ਿਆਦਾ ਤੈਨੂੰ ਆਉਂਦਾ ਜ਼ੋਰ ਚਲਾਉਣਾ ਤੈਨੂੰ।
ਹੱਦ ਹੋ ਗਈ ਤਾਂ ਨਹੀਂ, ਮੈਂ ਤੁਹਾਨੂੰ ਦੱਸਾਂ, ਮੈਂ ਤੁਹਾਡੇ ਸਿਰ ਚੜ ਕੇ ਤੇ ਮਾਰੀ ਜਾਣਾ। ਤੁਹਾਡੇ ਵਿੱਚ ਰਹਿ ਰਹਿ ਕੇ ਮੈਂ ਅੱਕ ਗਈ ਆ।
ਚੱਲ ਯਾਰ ਇੱਧਰ।
ਹਾਂ, ਛੱਡੋ।
ਮੰਮੀ।
ਹੈ ਵੇ, ਕੀ ਹੋ ਗਿਆ ਵਾ?
ਤੂੰ ਸੁੱਤੀ ਰਿਹਾ ਕਰ ਚੰਗਾ, ਆਡੇ ਤੁਰੀ ਜਾਂਦੀ ਸੀ ਉਹ।
ਅੱਡੇ ਨੂੰ ਵੇਖ ਲੈਣ ਚੱਲੀ ਸੀ?
ਮਰਨ ਚੱਲੀ ਸੀ ਉਹ, ਹੁਣ ਮੈਂ ਕਿੱਥੇ ਜਾਣਾ ਵਾ? ਮੈਂ ਕਿਹਾ ਰੋਜ਼ ਦੀ ਕਿਚ ਕਿਚ ਮੁੱਕ ਹੀ ਜਾਵੇ, ਸਿਆਪਾ ਜਿਹੜਾ ਵਾ ਨਾ ਤੁਹਾਡੇ ਗਲੋਂ ਲੱਥ ਹੀ ਜਾਵੇ। ਇਹ ਸਗਾਤ ਮੈਨੂੰ ਮੋੜ ਲਿਆਇਆ।
ਵੇ ਜਾਂਦੀ ਸੀ ਤੇ ਫਿਰ ਜਾ ਲੈਣ ਦੇਣਾ ਸੀ, ਅਸੀਂ ਇਹ ਕੋ ਕੂੜੇ ਕੋ ਕੀ ਕਰਾਉਣਾ ਸੀ?
ਉੱਥੇ ਕੇ ਵੇਖਣਾ ਹੋਰ ਸਿਆਪਾ ਪੈਂਦਾ ਚੰਗਾ, ਜਾ ਲੈਂਦੇ ਇਹਨੂੰ ਉੱਥੇ। ਤੂੰ ਰੱਖ ਹੀ ਰੱਖ ਸਕਦੀ।
ਕਾਹਦਾ ਸਿਆਪਾ ਪੈਣਾ ਸੀਗਾ? ਜਿਹੜੇ ਸਿਆਪੇ ਪੈਣੇ ਸੀ ਉਹ ਤੇ ਹਟ ਗਏ ਆ। ਉਹ ਵੀ ਨਖੱਤੇ ਪੁਲਿਸ ਵਾਲਿਆਂ ਨੂੰ ਤੁਹਾਨੂੰ ਫੜਾਇਆ ਸੀ, ਉਹ ਵੀ ਅੰਤਰਿਆਂ ਨੇ ਛੱਡ ਦਿੱਤਾ ਤੁਹਾਨੂੰ। ਬੇੜਾ ਬਹਿ ਜੇ ਕਿਤੇ ਪੁਲਿਸ ਇਹੋ ਜੀ ਦਾ।
ਬੇੜਾ ਤੇਰੇ ਭਰਾ ਦਾ ਬੈਠਾ ਵਾ।
ਚੱਲਦੀ ਆ।
ਨਹੀਂ, ਬੇੜਾ ਤੇਰੇ ਭਰਾ ਦਾ ਬੈਠਾ ਜਿਹੜਾ ਤੈਨੂੰ ਤੇ ਘੱਲਤਾ, ਜਿੰਨੇ ਸਭ ਕੁਝ ਲਿਖਾ ਕੇ ਨਾ ਤੇ ਸਾਡੇ ਗਲ ਪਾਤਾ ਵਾ।
ਮੈਨੂੰ ਇੱਕ ਗੱਲ ਦੱਸੋ ਵੀ ਜਿੰਨਾ ਧੀਆਂ ਭੈਣਾਂ ਦੇ ਨਾਂ ਪੈਲੀ ਨਹੀਂ ਹੁੰਦੀ, ਉਹਨਾਂ ਦੇ ਸਹੁਰੇ ਉਹਨੂੰ ਰੱਖਦੇ ਨਹੀਂ ਆ?
ਨਹੀਂ ਰੱਖਦੇ, ਸਾਡੇ ਚ ਰਿਵਾਜ ਨਹੀਂ ਹੈਗਾ, ਸਿੱਧੀ ਗੱਲ।
ਤੁਹਾਡੇ ਚ ਰਿਵਾਜ ਨਹੀਂ, ਤੁਸੀਂ ਆਪਣੀ ਭੈਣ ਨੂੰ ਕਿੰਨੀ ਕੁ ਪੈਲੀ ਦੇ ਕੇ ਤੋਰਿਆ ਵਾ?
ਸਾਡੀ ਭੈਣ ਸੌਖੀ ਆ, ਤੇਰੇ ਕੋਲ ਤੁਰੀ ਨਹੀਂ ਫਿਰਦੀ।
ਕਾਹਦੀ ਤੁਰੀ ਫਿਰਦੀ ਆ? ਤੂੰ ਘਰੋਂ ਤੇ ਤੁਸੀਂ ਮੈਨੂੰ ਕੱਢਦੇ, ਮੈਂ ਤਾਂ ਘਰੋਂ ਪੈਰ ਨਾ ਪੁੱਟਾਂ ਕਦੀ ਵੀ। ਮੇਰੇ ਮੋਰਾਂ 'ਚ ਤਾਂ ਤੁਸੀਂ ਕੁੱਟ-ਕੁੱਟ ਕੇ ਰੋਜ਼ ਲਾਸਾਂ ਪਾਈਆਂ ਹੁੰਦੀਆਂ ਵਾ, ਤੇ ਮੈਂ ਘਰੋਂ ਨਾ ਜਾਵਾਂ ਤੇ ਹੋਰ ਮੈਂ ਕੀ ਕਰਾਂ? ਮੈਨੂੰ ਦੱਸੋ ਨਾ।
ਤੈਨੂੰ ਗੋਲੀ ਵੱਜਦੀ ਰਹਿੰਦੀ ਆ। ਕੀ ਤੈਨੂੰ ਡਾਟ ਕੀਤਾ ਅਸੀਂ? ਤੂੰ ਚੰਗੀ ਵੀ ਰੋਟੀ ਪਾਣੀ ਖਾਣ ਡਈ ਆ, ਸਭ ਕੁਝ ਤੈਨੂੰ ਮਿਲਦਾ ਵਾ, ਤੂੰ ਫਿਰ ਵੀ ਛੜਪੇ ਮਾਰ ਮਾਰ ਬਾਹਰ ਤੁਰਦੀ ਤੂੰ।
ਕੁੱਤੇ ਦੀ ਮੌਤ ਤੇ ਮੈਂ ਮਰਨ ਡਈ ਆ। ਦਿਨ ਜਿਉਂ ਦਿਨ ਚੜਦਾ ਨਾ, ਮਨੇਰ ਦੇ ਚਾਅ ਤੋਂ ਸ਼ਾਮਾਂ ਦੇ 10 ਵੱਜ ਜਾਂਦੇ ਆ। ਕੋਹਲੂ ਤੇ ਬੈਲ ਵਾਲੀ ਮੇਰੀ ਹਾਲ ਹੋ ਗਈ ਆ। ਰਾਤ ਦਿਨ ਮੈਨੂੰ ਜੋ ਸੜਦੇ ਹੀ ਆ। ਜਿਹੜਾ ਮਾਲ ਡੰਗਰ ਦਾ ਕੰਮ ਹੁੰਦਾ ਨਾ, ਉਹ ਬੰਦਿਆਂ ਦਾ ਹੁੰਦਾ ਵਾ। ਤੁਸੀਂ ਉਹ ਵੀ ਕੰਮ ਮੇਰੇ ਕੋਲ ਲੈਂਦੇ ਸੀ। ਅੱਗੇ ਤੁਸੀਂ ਮਾੜੇ ਮੋਟੇ ਪੱਠਾ ਤੱਥਾ ਪਾ ਦਿੰਦੇ ਸੀ, ਹੁਣ ਤੁਸੀਂ ਉਹਨੂੰ ਵੀ ਨਹੀਂ ਹੱਥ ਲਾਉਂਦੇ। ਉਹ ਵੀ ਮੇਰੇ ਕੋਲ ਕੰਮ ਕਰਾਉਂਦੇ। ਪਹਿਲਾਂ ਮੈਂ ਘਰ ਦਾ ਕਰਦੀ ਆ, ਫਿਰ ਮੈਂ ਥੱਕ ਹਾਰ ਕੇ ਤੇ ਪੱਠੇ ਵੱਢ ਕੇ ਲਿਆ ਕੇ ਢੇਰੀ ਤੇ ਉਹ ਜਾਨਵਰਾਂ ਕੋਲ ਕਦੀ ਪਾਣੀ ਡਾਲਾ, ਕਦੀ ਗੋਹਾ ਸੁੱਟ ਲਾ। ਇਹੋ ਜਿਹੀ ਜ਼ਿੰਦਗੀ ਤੇ ਮੈਂ ਨਹੀਂ ਵੀ ਰੱਬ ਕਿਸੇ ਨੂੰ ਦਵੇ ਹੀ ਨਾ।
ਤੈਨੂੰ ਸੱਦਣ ਗਏ ਸੀ ਆਪਾਂ, ਕਿਉਂ ਮੰਮੀ? ਆਪੇ ਆਈ ਨਾ ਸਾਡੇ ਘਰ ਤੇ ਤੈਨੂੰ ਹੁਣੇ ਕੰਮ ਕਰਨਾ ਪੈਣਾ। ਜੇ ਨਹੀਂ ਕਰਨਾ ਤਾਂ ਆਪਣੀ ਮਾਂ ਦੇ ਘਰ ਰਹਿੰਦੀ ਉੱਥੇ ਕੋ ਚੰਗਾ।
ਤੇ ਜੇ ਮੈਂ ਹੁਣ ਚੱਲੀ ਸੀ ਨਖੱਤੀ ਤੇ ਮੈਨੂੰ ਜਾਣ ਕਿਉਂ ਨਹੀਂ ਦਿੱਤਾ ਤੁਸੀਂ?
ਹੁਣ ਨਹੀਂ ਨਾ ਜਾਣਦਾ ਤੈਨੂੰ, ਹੁਣ ਤੂੰ ਸਾਡੇ ਕਾਬੂ ਮਾਂ ਆਈ ਆ। ਜੋ ਮੈਨੂੰ ਤੇ ਮੇਰੀ ਮਾਂ ਨੂੰ ਤੰਗ ਕੀਤਾ ਨਾ ਅਸੀਂ, ਜੋ ਮਸਲਾ ਲੜਾਇਆ, ਜ਼ਿੰਦਗੀ ਸਾਡੀ ਜਿਹੜਾ ਭੁਚਾਲਿਆ, ਤੇਰੇ ਕੋਲ ਸਾਰੇ ਪੂਰੇ ਕਰਨੇ ਅਸੀਂ, ਵੇਖੀ ਹੁਣ।
ਤੇ ਜੇ ਨਾ ਆਉਂਦੀ ਤੇ ਅਸੀਂ ਲੈਣ ਵੀ ਨਹੀਂ ਤੈਨੂੰ ਜਾਣਾ।
ਹਾਂ।
ਉਹ ਚੰਗਾ ਹੀ ਸਗੋਂ ਮੈਨੂੰ ਲੈਣ ਨਾ ਜਾਂਦੇ, ਤੇ ਜੇ ਮੈਂ ਉੱਥੇ ਮਰ ਜਾਂਦੀ ਤੇ ਚੰਗਾ ਸੀਗਾ। ਆ ਸਿਆਪਾ ਤੇ ਮੇਰੇ ਗਲ ਪੈਂਦਾ ਨਾ, ਮੈਂ ਹੁਣ ਉੱਧਰ ਜੋਗੀ ਨਖੱਤਿਆਂ ਨੂੰ ਰੋਨੀ ਆ ਵੀ ਬਿਮਾਰੀ ਪੈਣੇ, ਤੁਸੀਂ ਮੇਰੇ ਨਾਲ ਇਹ ਕੀ ਕੀਤਾ? ਇਹਦੇ ਅੱਗੇ ਭੁੱਖੇ ਅੰਨੇ ਅੰਤਰੇ ਲਾਲਚ ਦੇ ਭਰੇ ਕਿਤੇ।
ਜ਼ਬਾਨ ਵੇਖ ਲੈ ਕਿੱਦਾਂ ਚਲਾਉਂਦੀ ਆ, ਪਰੜ ਪਰੜ ਬੋਲਦੀ ਆ। ਆਂਦੀ ਮੇਰੇ ਲਾਸਾਂ ਲਾਸਾਂ ਤੇ ਤੂੰ ਆਪਣੇ ਕਰਤੱਬੀ ਪਾਉਣੀ ਆ। ਜੇ ਇਹਨੂੰ ਕੰਟਰੋਲ ਕਰ ਲਿਆ ਕਰੇ ਤੇ ਇਹ ਕੰਮ ਤੇਰੇ ਨਾਲ ਨਾ ਹੋਣ।
ਤੇ ਮੰਮੀ, ਜ਼ਬਾਨ ਹੁਣ ਅੱਕ ਕੇ ਚੱਲਦੀ ਆ, ਉਦਾਂ ਤੇ ਜ਼ਬਾਨ ਕਦੀ ਚੱਲੀ ਨਹੀਂ। ਮੈਂ ਤਾਂ ਤੁਹਾਡਾ ਲਿਹਾਜ਼ ਕਰਦੀ ਵੀ ਤੁਸੀਂ ਵੱਡੇ ਹੀ ਹੋ ਤੇ ਇਹ ਮੇਰਾ ਘਰ ਵਾਲਾ ਵਾ। ਮੈਂ ਅੱਜ ਤੱਕ ਕਦੀ ਦੰਦ ਤੋਂ ਦੰਦ ਨਹੀਂ ਚੁੱਕਿਆ। ਜੇ ਤੁਸੀਂ ਮੈਨੂੰ ਇੱਕ ਰੋਟੀ ਦੇਤੀ, ਮੈਂ ਉਹ ਵੀ ਖਾ ਕੇ ਗੁਜ਼ਾਰਾ ਕਰ ਲਿਆ। ਜੇ ਤੁਸੀਂ ਮੈਨੂੰ ਰੋਟੀ ਨਹੀਂ ਦਿੱਤੀ, ਮੈਂ ਉਹ ਵੀ ਖਾ ਕੇ ਗੁਜ਼ਾਰਾ ਕਰ ਲਿਆ।
ਮੰਮੀ, ਕਰਾਂ ਇਹਦੀ ਹੁਣੇ ਜ਼ਬਾਨ ਬੰਦ? ਧੱਕਾਂ ਦੇ ਸੰਗ ਰੋਟੀਆਂ ਨਹੀਂ ਮੰਗਦੀ ਹੁਣੇ ਆ। ਵੇਖੀ ਮੈਂ ਕਦਾਂ ਦੀ ਕਰਦਾ ਹੁਣੇ ਦੀ।
ਵੇ ਚੁੱਪ ਕਰ ਵੇ। ਇੱਧਰ ਆ, ਮੇਰੀ ਗੱਲ ਸੁਣ। ਚੱਲ ਨੀ ਜਾ ਕੇ ਉੱਠ, ਰਸੋਈ 'ਚ ਕੰਮ ਧੰਦਾ ਕਰ, ਬੈਠੀ ਵੇਖੀ ਜਾਨੀ ਆ।
ਡੇਲੇ ਕਦਾ ਜਗਾਉਂਦੀ ਤਾਂ ਨੂੰ ਓਏ।
ਚੱਲ ਉਧਰੋਂ।
ਉਹ ਮੰਮੀ, ਮੈਂ ਵੇਖਣ ਡਿਆ ਤੂੰ ਜ਼ਿਆਦਾ ਤਰਸ ਤੇ ਕਰਨ ਡਿਆ ਵੀ ਹੁਣ ਇਹ ਮੈਂ ਹੁਣੇ ਤੀਰ ਨੂੰ ਸਿੱਧੀ ਕਰ ਦੇਣੀ ਸੀ ਇਹ।
ਵੇ ਜੇ ਤੂੰ ਕਿਤੇ ਮੇਰੀ ਮੰਨੀ ਹੁੰਦੀ ਨਾ ਤੇ ਹੁਣ ਨੂੰ ਹੀ ਸੌਖੇ ਹੋ ਜਾਣਾ ਸੀਗਾ। ਸਿੱਧੀ ਤੇ ਮੈਨੂੰ ਬੜੇ ਚਿਰ ਦੀ ਕਰ ਦੇਣਾ ਸੀ।
ਉਹ ਮੰਮੀ, ਤੇਰੇ ਮੁਤਾਬਕ ਹੀ ਚੱਲਣ ਡਿਆ, ਜਿੱਦਾਂ ਤੂੰ ਨਹੀਂ ਉਦਾਂ ਹੀ ਕਰਨ ਡਿਆ ਵਾ। ਉਹ ਤਾਂ ਹੋਇਆ ਨਹੀਂ ਸੌਖੇ ਆਪਾਂ ਅਜੇ ਤੱਕ ਦੇ।
ਵੇ ਮੇਰੀ ਸੁਣ ਗੱਲ, ਠੰਡਾ ਰੱਖਿਆ ਕਰ। ਜਿਹੜਾ ਕੰਮ ਗੁੱਸੇ ਨਾਲ ਨਹੀਂ ਹੁੰਦਾ ਤੇ ਅਸੀਂ ਪਿਆਰ ਨਾਲ ਕਰਕੇ ਵੇਖ ਲੈਨੇ ਆ।
ਉਹ ਮੰਮੀ, ਗੁੱਸਾ ਚੜ੍ਹ ਹੀ ਜਾਂਦਾ ਜੇ ਮੈਂ ਤਪਿਆ ਹੋਵੇ ਨਾ ਬੰਦਾ, ਚੜ੍ਹ ਜਾਂਦਾ ਗੁੱਸਾ।
ਵੇ ਗੁੱਸਾ ਤੇ ਮੈਨੂੰ ਵੀ ਬੜਾ ਚੜ੍ਹਨ ਡਿਆ ਵਾ ਜਿੰਨੀ ਉਹ ਜ਼ੁਬਾਨ ਚਲਾਉਂਦੀ ਆ, ਪਰ ਕੀ ਕਰੀਏ ਹੁਣ, ਕੋਈ ਫਾਇਦਾ ਨਹੀਂ। ਜਦੋਂ ਦੀ ਪੇਕਿਆਂ ਤੋਂ ਹੋ ਕੇ ਆ ਗਈ ਨਾ ਤੇ ਕੈਂਚੀ ਵਾਂਗੂ ਉਹਦੀ ਜ਼ੁਬਾਨ ਚੱਲਣ ਡੈ ਪਈ ਆ। ਪਤਾ ਨਹੀਂ ਉਹਨਾਂ ਕੀ ਪੜ੍ਹਾ ਲਿਖਾ ਦਿੱਤਾ ਇਹਨੂੰ।
ਉਹ ਚੱਲ ਛੱਡ ਮੰਮੀ, ਪਰ ਉਹਨਾਂ ਨੂੰ ਪੇਕਿਆਂ ਉਹਨਾਂ ਨਾਲ ਲੈ। ਹੁਣ ਤੂੰ ਹੁਣ ਦੱਸ ਗਾੜੀ ਕਰਨਾ ਕੀ ਆਪਾਂ?
ਵੇ ਮੈਂ ਇਹਦੇ ਬਾਰੇ ਕੁਝ ਸੋਚਿਆ ਵਾ।
ਹੁਣ ਕੀ ਸੋਚਿਆ ਮੰਮੀ, ਹੁਣ ਦੱਸ।
ਮੇਰਾ ਇਰਾਦਾ ਨੀ ਸਿੱਧਾ ਉੱਪਰ ਹੀ ਪਹੁੰਚਾਈਏ।
ਮੈਨੂੰ ਲੱਗਦਾ ਵੀ ਮਾਰ ਦਈਏ।
ਹੋਰ।
ਉਹ ਮੰਮੀ, ਬਹਿਰ ਮਾਰਨਾ ਅੱਗੇ ਮਸਾਂ ਹੀ ਸੁੱਟ ਕੇ ਆਏ ਆਪਾਂ। ਜੇ ਨਾ ਨਾ ਭੈਣ ਜ਼ਮਾਨਤ ਕਰਾਉਂਦੀ, ਅਸੀਂ ਅੰਦਰ ਹੀ ਰਹਿਣਾ ਸੀ ਸਾਰੇ। ਮੈਨੂੰ ਨਹੀਂ ਉਹ ਭੁੱਲਦਾ ਉਹ ਮੱਸਰ ਲੜਨ ਵਾਲਾ ਸੀਨ ਜਿਹੜਾ ਵਾ, ਬਹੁਤ ਲੜਦਾ ਮੱਸਰ ਉੱਥੇ। ਮੈਂ ਨਹੀਂ ਜਾਣਾ ਚਾਹੁੰਦਾ ਉੱਥੇ।
ਵੇ ਮੇਰੀ ਗੱਲ ਸੁਣ, ਘਰੇ ਹੀ ਬੈਠੇ ਆ, ਜੇਲ੍ਹ 'ਚ ਤਾਂ ਨਹੀਂ ਆ। ਬੰਦਿਆਂ ਨਾਲ ਹੁੰਦੀਆਂ ਫੇਰ ਕੀ ਆ ਜੇ ਸਾਡੇ ਨਾਲ ਹੋ ਗਈ ਤੇ ਆ ਤੇ ਅਸੀਂ ਗਏ ਹੀ ਆ ਨਾ।
ਇਹ ਤੇ ਮੰਮੀ ਤੇਰੀ ਗੱਲ ਠੀਕ ਆ, ਚੱਲ ਵੇਖ ਲੈ ਜਿੱਦਾਂ ਕਰਨਾ ਤੂੰ।
ਵੇਖੀ ਸਹੀ ਤੂੰ ਹੁਣ ਆਪਣੀ ਮਾਂ ਦਾ ਕਮਾਲ। ਚੱਲ ਵੇ ਮੈਂ ਵੇਖਾਂ ਮਹਾਰਾਣੀ ਕੀ ਕਰਨ ਡਈ ਆ, ਕੋ ਕਰਨ ਵੀ ਡਈ ਆ ਕਿ ਜਾਂ ਉਦਾਂ ਹੀ ਬੈਠੀ ਜਾ ਕੇ ਰਸੋਈ 'ਚ।
ਮੰਮੀ, ਇੱਕ ਗੱਲ ਸੁਣ ਲੈ, ਜੋ ਕਰਨਾ ਨਾ ਧਿਆਨ ਨਾਲ, ਕੰਨੋਂ ਕੰਨ ਖਬਰ ਨਾ ਆਵੇ, ਸਿਆਣੇ ਦੇ ਵੀ ਕੰਧ ਨੂੰ ਨਾ ਲੱਗੇ ਪਤਾ ਐਡਾ ਕੰਮ ਕਰਨਾ ਤੁਸੀਂ।
ਵੇ ਨਹੀਂ ਲੱਗਦਾ, ਟੈਨਸ਼ਨ ਕਰ ਲੈਣਾ। ਹੁਣ ਇਹਦਾ ਕਿਹੜਾ ਮਗਰ ਨਖੱਤਿਆਂ ਨੇ ਆਉਣਾ ਵਾ, ਅੱਗੇ ਤੇ ਆਉਂਦੇ ਸੀ। ਹੁਣ ਤੇ ਅਗਲੇ ਨੇ ਫੋਨ ਲਾਇਆ ਤੇ ਕਿਸੇ ਨੇ ਚੁੱਕਿਆ ਨਹੀਂ ਸਿੱਧੇ ਮੂੰਹ। ਹੁਣ ਨਹੀਂ ਕਿਸੇ ਨੇ ਤੇ ਮਗਰ ਆਉਣਾ, ਹੁਣ ਸਾਡੇ ਵੱਸ ਪੈ ਗਈ ਆ ਤੇ ਹੁਣ ਇਹਨੂੰ ਸੁਧਾਰ ਕੇ ਮੈਂ ਦੱਸੂ ਕਿੱਦਾਂ ਸੁਧਾਰਨੀ ਆ।
ਉਹ ਚੱਲ ਠੀਕ ਹੈ ਮੰਮੀ, ਜੋ ਕਰਨਾ ਨਾ ਧਿਆਨ ਨਾਲ ਕਰੀਂ ਤੂੰ। ਹੁਣ ਪਤਾ ਨਹੀਂ ਮੰਮੀ ਨੇ ਕੀ ਕਰਨਾ ਈ ਓ। ਦਿਮਾਗ ਤੇ ਬੜਾ ਮਾਤਾ ਮੇਰੀ ਦਾ।
ਹੈਂ, ਮੈਂ ਤੈਨੂੰ ਰਸੋਈ ਚ ਘੱਲਿਆ ਵਾ ਤੇ ਕਿੱਥੇ ਚਲ ਗਈ ਆ? ਚੱਲ ਇੱਕ ਗੱਲੋਂ ਤੇ ਚੰਗਾ ਵਾ, ਨਹੀਂ ਰਸੋਈ ਚ ਹੈਗੀ, ਮੇਰਾ ਵੀ ਕੰਮ ਸੁਖਾਲਾ ਹੋ ਜਾਊਗਾ। ਲੈ ਵੀ ਰੱਬ ਵਾਲਾ ਹੀ ਅੱਜ ਚੌਲ ਦਾਲ ਬਣਾਈ ਆ, ਚੌਲਾਂ ਦੀ ਸ਼ੌਕੀਨ ਵੀ ਬੜੀ ਆ। ਏਦਾਂ ਕਰਦੀ ਹੁਣ ਇਹਨੂੰ ਚੌਲ ਪਾ ਕੇ ਦਿੰਨੀ ਆ। ਆਪਣੀ ਕਾਰਵਾਈ ਕਰਾਂ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਆ ਜਾਣਾ, ਹੈ ਵੀ ਏਦਾਂ ਦੀ ਆ। ਦੀਦੀ ਤੇ ਹੈ ਨਹੀਂ ਕਿਤੇ ਵੀ। ਜਿਹੜਾ ਕੰਮ ਗੁੱਸੇ ਨਾਲ ਨਹੀਂ ਹੋਣ ਡਿਆ, ਹੁਣ ਪਿਆਰ ਨਾਲ ਕਰੂੰਗੀ, ਏਦਾਂ ਨਹੀਂ ਸੂਤਰ ਆਉਂਦੀ। ਚੌਲ ਵੀ ਮੇਰਾ ਤਾਂ ਥੋੜੇ ਜਿਹੇ ਪਾਵਾਂ, ਇਹ ਨਾ ਹੋਵੇ ਵਿੱਚ ਛੱਡ ਦੇ। ਆ ਲੈ। ਦਵਾਈ ਅੰਦਰ ਤੇ ਕੰਮ ਜਲੰਧਰ, ਵੇਖੀ ਜਾਂਦੀ ਮਿੰਟੋ ਮਿੰਟੀ। ਅੱਗੇ ਤੇ ਮੈਨੂੰ ਜ਼ਮੀਨ ਦਾ ਲਾਲਚ ਸੀ, ਹੁਣ ਮੈਨੂੰ ਕੀ ਮਿਲਣਾ? ਨਾਲੇ ਤੇ ਮੈਂ ਆਪਣੇ ਮੁੰਡੇ ਦਾ ਕਰੂੰ ਦੂਜਾ ਵਿਆਹ, ਇਹਨੂੰ ਲਾਵਾਂ ਟਿਕਾਣੇ। ਪਰਮਜੀਤ।
ਹਾਂ ਮੰਮੀ।
ਲੈ ਪੁੱਤ, ਰੋਟੀ ਖਾ।
ਨਹੀਂ ਮੰਮੀ, ਮੈਂ ਨਹੀਂ ਖਾਣੀ ਰੋਟੀ।
ਪੁੱਤ, ਤੂੰ ਰਾਤੀ ਵੀ ਰੋਟੀ ਨਹੀਂ ਖਾਧੀ, ਮੈਨੂੰ ਪਤਾ, ਮੈਂ ਉੱਥੋਂ ਰੋਟੀਆਂ ਚੁੱਕੀਆਂ ਵਾ ਸਵੇਰੇ। ਤੇ ਮੇਰਾ ਪੁੱਤ ਰੋਟੀ ਖਾ ਲਾ, ਰੋਟੀ ਨਾਲ ਕਾਹਦੀ ਨਾਰਾਜ਼ਗੀ ਆ?
ਮੰਮੀ ਨਹੀਂ, ਮੇਰਾ ਜੀ ਨਹੀਂ ਕਰਦਾ ਰੋਟੀ ਖਾਣ ਨੂੰ ਤੇ ਮੈਂ ਨਹੀਂ ਖਾਣੀ।
ਪਤਾ ਪੁੱਤ, ਤੈਨੂੰ ਭਿੰਡੀਆਂ ਦੀ ਸਬਜ਼ੀ ਰਾਤੀ ਸਵਾਦ ਨਹੀਂ ਲੱਗੀ ਤੇ ਤੂੰ ਮੈਨੂੰ ਦੱਸ ਦਿੰਦੀ, ਮੈਂ ਤੈਨੂੰ ਆਲੂਆਂ ਦੀ ਸਬਜ਼ੀ ਦੇ ਦਿੰਦੀ।
ਚੱਲ ਕੋਈ ਨਹੀਂ ਮੰਮੀ, ਵੈਸੇ ਵੀ ਮੇਰਾ ਮਨ ਨਹੀਂ ਹੈਗਾ ਰੋਟੀ ਖਾਣ ਦਾ ਤੇ ਮੈਂ ਖਾਧੀ ਨਹੀਂ ਆ।
ਚੱਲ ਖਾ ਲਾ, ਆ ਤੇ ਖਾ ਮੇਰਾ ਪੁੱਤ ਚੌਲ। ਪੁੱਤ, ਇੱਥੇ ਨਾ ਬਹਿ, ਆਹ ਮੰਜੀ ਤੇ ਬਹਿ, ਬੈੱਡ ਤੇ ਬਹਿ ਕੇ ਰੋਟੀ ਖਾ, ਭੁੰਜੇ ਨਹੀਂ ਬਹੀਦਾ।
ਨਹੀਂ ਮੰਮੀ, ਕੋਈ ਗੱਲ ਨਹੀਂ, ਇਹ ਵੀ ਥਾਂ ਉੱਚਾ ਹੀ ਆ, ਭੁੰਜਾ ਕਿੱਥੇ ਆ, ਪੌੜੀਆਂ ਹੀ ਆ, ਕੋਈ ਗੱਲ ਨਹੀਂ। ਅੱਗੇ ਵੀ ਇੱਥੇ ਬਹਿ ਕੇ ਕਈ ਚੀਜ਼ਾਂ ਖਾ ਪੀ ਲਈਦੀਆਂ, ਤੁਸੀਂ ਟੈਨਸ਼ਨ ਨਾ ਲਓ।
ਮੈਂ ਤਾਂ ਨਹੀਂ, ਮੇਰੀ ਧੀ ਪੱਖੇ ਥੱਲੇ ਬਹਿ ਕੇ ਖਾਂਦੀ ਸੀ, ਤੇ ਪੌੜੀਆਂ 'ਚ ਗਰਮੀ ਲੱਗਣੀ ਆ।
ਨਹੀਂ ਨਹੀਂ, ਤੁਸੀਂ ਖਾਓ ਜਾ ਕੇ ਰੋਟੀ, ਤੁਸੀਂ ਵੀ ਖਾ ਲਓ। ਉਹ ਫੋਨ ਵੱਜਣ ਡਿਆ ਅੰਦਰ, ਵੇਖਿਓ ਭਲਾ ਕਿਹਦਾ ਆਉਣ ਡਿਆ ਵਾ।
ਚੱਲ ਮੈਂ ਵੇਹਨੀ ਆ।
ਪਤਾ ਨਹੀਂ ਮੈਨੂੰ ਕਿਉਂ ਦਾਲ 'ਚ ਕੁਝ ਕਾਲਾ ਲੱਗਣ ਡਿਆ ਵਾ। ਅੱਗੋਂ ਪਿੱਛੋਂ ਤੇ ਇਹਨਾਂ ਨੂੰ ਮੇਰੀ ਕੋਈ ਟੈਨਸ਼ਨ ਨਹੀਂ ਹੁੰਦੀ ਵੀ ਰੋਟੀ ਖਾਧੀ ਕਿ ਨਹੀਂ ਖਾਧੀ। ਸਾਰੀ ਦਿਹਾੜੀ ਮੈਨੂੰ ਕੰਮ ਕਰਾ ਕਰਾ ਕੇ ਮਾਰ ਦਿੰਦੇ ਆ। ਅੱਜ ਬੜਾ ਫਿਕਰ ਆਉਣ ਡਿਆ ਵਾ। ਮੈਨੂੰ ਤੇ ਲੱਗਦਾ ਵਾ ਵੀ ਜ਼ਰੂਰ ਇਹਨਾਂ ਨੇ ਰੋਟੀ ਦੇ ਵਿੱਚ ਕੁਝ ਪਾਇਆ ਵਾ। ਜਿਹੜੀ ਮਾਤਾ ਵਾ ਨਾ, ਇਹ ਬਹੁਤ ਚਲਾਕ ਵਾ, ਤੇ ਜੇ ਇਹ ਚਲਾਕ ਆ ਨਾ, ਤੇ ਮੈਂ ਉਦੋਂ ਵੱਧ ਚਲਾਕ ਵਾਂ। ਮੈਂ ਵੀ ਨਹੀਂ ਰੋਟੀ ਖਾਣੀ। ਆ ਹੀ ਨਾ ਜਾਵੇ ਕਿਤੇ।
ਹਾਏ, ਜਦੋਂ ਨੂੰ ਅੰਦਰ ਪਹੁੰਚੀ ਫੋਨ ਕੱਟਿਆ ਵੀ ਗਿਆ। ਚੱਲ ਵੇਹਨੀ ਆ ਕਿਹਦੀ ਆ ਮਿਸ ਕਾਲ। ਹਾਏ ਹਾਏ, ਇਹ ਤੇ ਇਹਦੀ ਮਾਂ ਦੀ ਮਿਸ ਕਾਲ ਆਈ ਆ। ਇਹਨਾਂ ਨੂੰ ਤੇ ਨਾ ਜਿੱਦਾਂ ਜਦੋਂ ਮੈਂ ਕੋਈ ਚੰਗਾ ਕੰਮ ਕਰਨਾ ਨਾ, ਜਿੱਦਾਂ ਸੁਪਨਾ ਹੀ ਆ ਜਾਂਦਾ ਨਖੱਤਿਆਂ ਨੂੰ, ਉਸੇ ਵੇਲੇ ਫੋਨ ਲਾਉਣ ਡੈ ਪਏ ਆ। ਕੋਈ ਨਹੀਂ, ਮੈਂ ਰਹਿਣ ਹੀ ਦਿੰਦੀ, ਹੁਣ ਦੱਸਣਾ ਨਹੀਂ ਇਹਨੂੰ ਵੀ ਇਹਦੀ ਮਾਂ ਦੀ ਆ। ਜੇ ਮੈਨੂੰ ਦੱਸਤਾ ਇਹਨੇ ਤੇ ਜਵਾਨਣੀ ਨੇ ਉਸੇ ਵੇਲੇ ਫੋਨ ਲਾ ਲੈਣਾ ਵਾਗਾ, ਮੰਮੀ ਮੈਨੂੰ ਐਂ ਹੋ ਗਿਆ ਤੇ ਮੰਮੀ ਮੈਨੂੰ ਜਿਉਂ ਹੋ ਗਿਆ। ਹੁਣ ਨਹੀਂ ਇਹਨੂੰ ਦੱਸਿਆ ਕਰਨਾ ਕੁਝ ਵੀ, ਤੇ ਫੋਨ ਵੀ ਆਪਣੇ ਕੋਲ ਹੀ ਰੱਖਣਾ ਪੈਣਾ ਵਾ, ਇਹਨੂੰ ਪਤਾ ਵੀ ਨਾ ਲੱਗ ਜੇ। ਪੁੱਤ, ਖਾ ਲਈ ਆ ਰੋਟੀ?
ਹਾਂ ਮੰਮੀ, ਖਾ ਲਈ ਰੋਟੀ ਮੈਂ।
ਤੇ ਏਦਾਂ ਕਰ ਮੇਰੀ ਧੀ, ਹੁਣ ਨਾ ਘੜੀ ਰੈਸਟ ਕਰ ਲਾ। ਸਾਰਾ ਦਿਨ ਤੂੰ ਕੰਮ ਧੰਦਾ ਕਰ ਕਰਕੇ ਥੱਕ ਜਾਨੀ ਆ। ਤੇ ਮੇਰਾ ਪੁੱਤ ਲੰਮੇ ਪੈ ਲਾ, ਤੇ ਪਾਣੀ ਦਵਾਂ ਲਿਆ ਕੇ?
ਨਹੀਂ ਨਹੀਂ, ਪਾਣੀ ਮੈਂ ਆਪੇ ਲੈ ਕੇ ਪੀ ਲੂੰਗੀ। ਨਾਲੇ ਉਹ ਚਾਰ ਕੁ ਭਾਂਡੇ ਪਏ ਰਸੋਈ 'ਚ, ਉਹ ਮਾਂਜ ਲਾਂ।
ਭਾਂਡਿਆਂ ਦੀ ਨਾ ਤੂੰ ਟੈਨਸ਼ਨ ਲੈ, ਭਾਂਡੇ ਪੁੱਤ ਮੈਂ ਆਪੇ ਮਾਂਜ ਲੈਣੇ ਆ। ਤੂੰ ਏਦਾਂ ਕਰ ਵੀ ਲੰਮੇ ਪੈ ਜਾ ਘੜੀ।
ਚਲੋ ਠੀਕ ਆ।
ਚੱਲ ਪੁੱਤ, ਉਰੇ ਲਿਆ ਭਾਂਡੇ, ਮੈਂ ਰੱਖ ਦਿੰਨੀ ਆ, ਤੇ ਤੂੰ ਏਦਾਂ ਕਰ ਘੜੀ ਲੰਮੇ ਪੈ ਜਾ, ਮੈਂ ਨਾਲੇ ਪਾਣੀ ਲੈ ਕੇ ਆਵਾਂ ਤੇਰੇ ਲਈ।
ਪਤਾ ਨਹੀਂ ਅੱਜ ਸਮਝ ਨਹੀਂ ਲੱਗਣ ਡਈ ਕਿ ਇਹਨਾਂ ਨੂੰ ਇੰਨਾ ਪਿਆਰ ਮੇਰੇ ਤੇ ਆਉਣ ਕਾਤੋਂ ਡਿਆ ਵਾ। ਪਰ ਇੱਕ ਗੱਲ ਹੈਗੀ ਆ, ਇਹ ਵੀ ਗੱਲ ਵਾ, ਜਿਹੜੀ ਇਹਨਾਂ ਨੇ ਮੇਰੇ ਨਾਲ ਚਲਾਕੀ ਕੀਤੀ ਆ ਨਾ, ਉਹ ਮੈਨੂੰ ਸਾਰਾ ਹੀ ਪਤਾ ਲੱਗ ਗਿਆ ਵਾ। ਇਹਨਾਂ ਰੋਟੀ ਦੇ ਵਿੱਚ ਕੁਝ ਮਿਲਾਇਆ ਸੀਗਾ, ਤੇ ਜੇ ਇਹ ਸੇਰ ਵਾ ਨਾ, ਤੇ ਮੈਂ ਵੀ ਗਾੜੀ ਸਵਾ ਸੇਰ ਆ। ਮੈਂ ਵੀ ਕਿਹੜੀ ਰੋਟੀ ਖਾਧੀ। ਚੱਲ ਮਨਾ, ਉਦਾਂ ਕਿਹੜਾ ਤੈਨੂੰ ਰੈਸਟ ਕਰਨ ਦਿੰਦੇ ਆ, ਤੇ ਹੁਣ ਤੂੰ ਘੜੀ ਨਾ ਇਸੇ ਪੱਜ ਨਾਲ ਲੰਮੇ ਪੈ ਜਾ, ਫੇਰ ਇਹਨਾਂ ਦਾ ਕੀ ਲੈਣਾ, ਤੈਨੂੰ ਕਿਹੜੇ ਕੰਮ ਨੂੰ ਤੋਰ ਦੇਣ।
ਹਾਂ, ਮੇਰੇ ਪਾਣੀ ਭਰਦਿਆਂ ਭਰਦਿਆਂ ਹੀ ਸੌਂ ਗਈ, ਇਹ ਕੀ ਚੱਕਰ? ਮੈਨੂੰ ਲੱਗਦਾ ਵਾ ਚੌਲਾਂ ਦੀ ਗਰਾਨੀ ਚੜ ਗਈ ਆ। ਚੱਲ ਹਾਂ ਤੂੰ ਤੇ ਹੁਣ ਉੱਪਰ।
ਅੱਛਾ, ਸੱਸੇ ਨੀ 12 ਤਾਲੀਏ, ਮੈਂ 13 ਤਾਲੀ ਆਈ, ਮੈਨੂੰ ਚਾਰਦੀ ਫਿਰਦੀ ਸੀਗੀ। ਹੁਣ ਮੈਂ ਨਾ ਉੱਪਰ ਗਈ, ਤੁਹਾਨੂੰ ਉੱਪਰ ਘਲਾ ਕੇ ਹਟੂੰਗੀ।
ਮੰਮੀ, ਤੂੰ ਬੜਾ ਮੰਜੇ ਸਵਾ ਲਿਆ, ਉੱਠੀ ਨਹੀਂ ਅਜੇ ਤੱਕ।
ਵੇ ਉਹਨੇ ਕਿੱਥੇ ਉੱਠਣਾ ਵਾ।
ਹਾਂ।
ਮੈਨੂੰ ਲੱਗਦਾ ਕਰਤਾ ਮੇਰੀ ਸਕੀਮ ਨੇ ਕੰਮ।
ਹਾਂ, ਉਧਰ ਲੰਮੀ ਪਈ ਆ।
ਆਹੋ, ਅੱਜ ਨਹੀਂ ਉੱਠਦੀ।
ਮੰਮੀ, ਚਾਹ ਪੀਣੀ? ਬਣਾ ਦਾਂ ਘੁੱਟ?
ਨਹੀਂ, ਚਾਹ ਨੂੰ ਤਾਂ ਜੀ ਨਹੀਂ ਕਰਨ ਡਿਆ ਅੱਜ।
ਮੈਂ ਨਹੀਂ ਪੀਣੀ ਚਾਹ, ਮੈਂ ਨਹੀਂ ਪੀਣੀ।
ਕਿਉਂ? ਪੀ ਲਓ ਥੋੜੀ ਜਿਹੀ, ਤੁਸੀਂ ਸ਼ਾਮ ਟਾਈਮ ਪੀਂਦੇ ਹੁੰਦੇ ਨਾ।
ਮੇਰਾ ਨਹੀਂ ਜੀ ਕਰਦਾ, ਮੈਂ ਨਹੀਂ ਪੀਣੀ ਚਾਹ।
ਮੰਮੀ, ਤੁਸੀਂ ਵੀ ਨਹੀਂ ਪੀਣੀ ਫਿਰ?
ਨਹੀਂ ਨਹੀਂ, ਮੇਰਾ ਦਿਲ ਜਿਹਾ ਨਹੀਂ ਕਰਨ ਡਿਆ ਅੱਜ ਚਾਹ ਪੀਣ ਨੂੰ।
ਜਾ ਜਾ ਤੂੰ।
ਬਿਨ ਖੱਤਿਆ, ਅੰਦਰ ਜਾ ਕੇ ਵੇਖ, ਕਿਤੇ ਇਹਦਾ ਭੂਤ ਨਹੀਂ ਆ ਗਿਆ।
ਉਹ ਨਹੀਂ ਮੰਮੀ, ਜਿੰਨੀ ਤੂੰ ਤੇਜ਼ ਹੈ ਨਾ, ਤੇਰੇ ਤੋਂ 12 ਤੇਜ਼ ਤੇਜ਼ ਵਾ ਜਨਾਨੀ ਇਹ। ਇਹਨੇ ਦਵਾਈ ਵੀ ਨਹੀਂ ਖਾਧੀ, ਇਹਨੇ ਛੁੱਟੀ ਲੱਗਦੀ।
ਹਾਏ ਵੇ, ਇਹ ਕੀ ਬਣਿਆ? ਮੇਰਾ ਤਾਂ ਸਾਰਾ ਕੀਤਾ ਕਰਾਇਆ ਇਹ ਖੂਹ ਚ ਪੈ ਗਿਆ।
ਹੁਣ ਕੀ ਕਰਨਾ ਵਾ? ਹੁਣ ਚੁੱਪ ਕੀਤੀ ਰਹਿ, ਬਾਅਦ 'ਚ ਸੋਚਾਂ ਕੀ ਕਰਨਾ ਇਹਦਾ।
ਪੁੱਤ, ਮੈਂ ਤਾਂ ਹੁਣੇ ਸੋਚ ਲਿਆ ਵਾ, ਇੱਕ ਵਾਰ ਤੇ ਬਚ ਗਈ ਆ, ਦੂਜਾ ਵਾਰ ਨਹੀਂ ਮੇਰਾ ਖਾਲੀ ਜਾਂਦਾ। ਹੁਣ ਤੂੰ ਵੇਂਦਾ ਰਹੀਂ ਆਪਣੀ ਮਾਂ ਦਾ ਕਮਾਲ।
ਚੱਲ ਮੰਮੀ, ਕਰਦੇ ਜੋ ਕਰਨਾ ਸ਼ੀਸ਼ੇ ਦੀ ਨਿਬੇੜ ਕੇ ਤੇ ਲਾਂਬੇ ਮਾਰ ਇਹਦਾ ਕੰਮ ਸਾਰਾ ਹੀ।
ਨੀ ਕੀ ਕਰਨ ਲੱਗੀ ਆ?
ਮੰਮੀ, ਕਰਨਾ ਕੀ ਆ, ਦਾਲ ਬਣਾਉਣ ਲੱਗੀ ਸੀਗੀ ਤੇ ਮੈਂ ਕਿਹਾ ਚੱਲ ਚੁੱਲ੍ਹੇ ਤੇ ਬਣਾ ਲੈਣੀ ਜਾ ਕੇ।
ਚੱਲ ਏਦਾਂ ਕਰ, ਬਣਾ ਲਾ ਫਿਰ ਟਾਈਮ ਨਾਲ, ਹਨੇਰਾ ਹੋਣ ਡਿਆ ਵਾ।
ਹਾਂਜੀ।
ਚੱਲ ਮਨਾ, ਕਰ ਆਪਣੀ ਦੂਜੀ ਸਕੀਮ ਚਾਲੂ। ਅੱਗੇ ਤੇ ਬਚ ਗਈ, ਹੁਣ ਪਟਾਕੇ ਹੀ ਪੈਣਗੇ ਇਹਦੇ। ਹੁਣ ਇਹਨੂੰ ਜਾ ਕੇ ਕਹਿਨੀ ਆ ਵੀ ਏਦਾਂ ਕਰ, ਗੈਸ ਤੇ ਬਣਾ ਸਬਜ਼ੀ, ਇਹਨੂੰ ਮੈਂ ਲਿਆਉਣੀ ਅੰਦਰ। ਨੀ ਪਰਮਜੀਤ।
ਹਾਂਜੀ ਮੰਮੀ।
ਤੈਨੂੰ ਪਤਾ ਵੀ ਹੈਗਾ ਵਾ ਵੀ ਕਣਕਾਂ ਪੱਕੀਆਂ ਉਤੋਂ ਤੇ ਤੂੰ ਅੱਗ ਬਾਲ ਕੇ ਬਹਿ ਗਈ ਆ। ਏਦਾਂ ਕਰ, ਗੈਸ ਤੇ ਧਰ ਸਾ ਦਾਲ, ਜੇ ਕਿਤੇ ਚੰਗਿਆੜਾ ਚੱਲ ਗਿਆ ਨਾ ਬਾਹਰ ਤੇ ਅੱਗ ਕਿਤੇ ਦੀ ਕਿਤੇ ਪਹੁੰਚ ਜਾਣੀ ਆ। ਦਾਣੇ ਫੱਕੇ ਦਾ ਦਿਨ ਵਾ ਤੇ ਇਹਨੂੰ ਬੰਦ ਕਰ ਦੇ ਅੱਗ ਨੂੰ ਤੇ ਬਾਹਰ ਅੰਦਰ ਗੈਸ ਤੇ ਧਰ ਜਾ ਕੇ।
ਚਲੋ ਠੀਕ ਆ ਮੰਮੀ, ਮੈਂ ਤਾਂ ਉਦਾਂ ਆਂਦੀ ਸੀ ਵੀ ਅੱਗੇ ਵੀ ਕੰਮ ਚੁੱਲ੍ਹੇ ਤੇ ਹੀ ਕਰੀਦਾ ਵਾ, ਤੇ ਫਿਰ ਕੀ ਹੋ ਚੱਲਿਆ ਸੀਗਾ?
ਉਹ ਹੁਣ ਨੀ ਚੁੱਲ੍ਹੇ ਤੇ ਕਰਨਾ, ਹੁਣ ਤੈਨੂੰ ਪਤਾ ਕਣਕਾਂ ਪੱਕੀਆਂ ਵਾ, ਹੁਣ ਅੰਦਰੇ ਕਰਿਆ ਕਰ। ਨੀ ਤੂੰ ਏਦਾਂ ਕਰ ਵੀ ਅੰਦਰ ਜਾ, ਪਾਣੀ ਮੈਂ ਆਪੇ ਪਾ ਦੂੰਗੀ। ਤੂੰ ਤੇ ਪਹੁੰਚ ਹਾਂ ਅੰਦਰ ਜਾ ਕੇ ਤੇ ਗੈਸ ਬਾਲ ਅੱਜ, ਤੈਨੂੰ ਲੱਗੇ ਪਤਾ ਵੀ ਕਿੱਦਾਂ ਬਾਲੀ ਦਾ। ਅੱਗ ਤੇ ਆਪੇ ਬੁੱਝ ਜਾਣੀ ਆ, ਅੱਗ ਦਾ ਤੇ ਬਹਾਨਾ ਹੀ ਬਸ।
ਹਾਏ, ਗੈਸ ਦੀ ਇੰਨੀ ਸਮੈਲ! Mummy, mummy!
ਹਾਂ ਨੀ, ਕੀ ਹੋ ਗਿਆ ਵਾ?
ਮੰਮੀ, ਗੈਸ ਲੀਕ ਹੋ ਗਿਆ, ਆਹ ਵੇਖੋ ਕਿੰਨੀ ਸਮੈਲ ਆਉਣ ਡਈ ਰਸੋਈ ਦੇ ਵਿੱਚੋਂ।
ਹਾਂ, ਜਾ ਵੇ ਮੁੰਡਿਆ ਵੇਖ। ਮੁੰਡਾ ਸਿਲੰਡਰ ਵੇਖ।
ਕੀ ਆ?
ਲੀਕ ਹੋ ਗਿਆ।
ਲੀਕ ਹੋ ਗਿਆ ਆਂਦੀ, ਬਾਹਰ ਕੱਢ ਦੇ।
ਅੱਗ ਨਾ ਲਾਇਓ ਕਿਤੇ, ਹੋਰ ਨਾ ਸਿਆਪਾ ਪੈ ਜੇ।
ਜੋ ਬਾਹਰ ਰੱਖ ਹਟਵਾਂ ਜਿਹਾ ਕਰਕੇ।
ਮੰਮੀ, ਆ ਤੇ ਚੰਗਾ ਹੋ ਗਿਆ, ਮੈਂ ਵੇਲੇ ਸਿਰ ਹੀ ਉਹ ਗੱਲ ਸਮੈਲ ਆ ਗਈ ਮੈਨੂੰ। ਜੇ ਮੈਨੂੰ ਸਮੈਲ ਨਾ ਆਉਂਦੀ ਤੇ ਉੱਥੇ ਭਾਵੇਂ ਹੋਰ ਸਿਆਪਾ ਪੈ ਜਾਂਦਾ। ਜੇ ਮੈਂ ਜਾਂਦਿਆਂ ਸਾਰੀ ਲਾਈਟਰ ਲਾ ਦਿੰਦੀ ਨਾ ਤੇ ਭਾਂਬੜ ਹੀ ਮੱਚ ਜਾਣੇ ਸੀਗੇ।
ਨਹੀਂ, ਇਹਨੇ ਤੇ ਸਾਰਾ ਕੁਝ ਹੀ ਸਾਡਾ ਖਤਮ ਕਰ ਦੇਣਾ ਸੀ।
ਚੱਲ ਠੀਕ ਆ ਮੰਮੀ, ਮੈਂ ਚੁੱਲ੍ਹੇ ਤੇ ਸਬਜ਼ੀ ਬਣਾ ਲੈਣੀ ਹੁਣ।
ਨਹੀਂ ਚੱਲ ਰਹਿਣ ਦੇ, ਸਬਜ਼ੀ ਨਾ ਤੂੰ ਬਣਾ, ਏਦਾਂ ਕਰ ਤੂੰ ਮਾਲ ਡੰਗਰ ਦਾ ਵੇਖ, ਸਬਜ਼ੀ ਮੈਂ ਵੇਖ ਲੈਨੀ ਆਪੇ ਕੀ ਕਰਨਾ।
ਥੱਲੇ ਭਾਰੀ ਵੀ ਫੇਰਦੀ ਸਾਡੇ ਚੰਗੀ ਤਰ੍ਹਾਂ, ਮੁੜੇ ਧਾਰਾਂ ਕੱਢਣੀਆਂ ਵਾ।
ਵੇ ਅੱਜ ਤੇ ਬਚ ਗਈ ਆ ਨਾ, ਤੇ ਕੋਈ ਨਹੀਂ, ਜਿਹੜੀ ਮੈਂ ਕੱਲ ਨੂੰ ਸਕੀਮ ਲਾਉਣੀ ਨਾ, ਉਹ ਬੰਨੇ ਲਾ ਕੇ ਛੱਡੂੰਗੀ।
ਆ ਮੰਮੀ, ਰਹਿਣ ਦੇ, ਚੁੱਪ ਕਰ, ਤੇਰੀਆਂ ਸਕੀਮਾਂ ਨਾ ਫੇਲ ਵਾ। ਦੋ ਤਾਂ ਤੂੰ ਕਰ ਲਈਆਂ ਨਾ, ਦੋਵਾਂ ਤੋਂ ਬਚ ਗਈ। ਗਾੜੀ ਤੂੰ ਕੀ ਕਰ ਦੇਣਾ ਹੁਣ ਦੱਸ?
ਚੱਲ ਵੇ ਅੰਦਰ ਆ ਜਾ, ਉਹਦੇ ਕੰਨ ਵੀ ਬੜੇ ਤਿੱਖੇ ਈ ਓ।
ਸਿਲੰਡਰ ਆਂਦਾ ਇੱਥੇ ਹੀ?
ਰਹਿਣ ਦੇ ਪਿਆ, ਪੱਸੀ ਲੱਗਣ ਦੇ। ਲੱਗਦਾ ਚਲ ਗਈ ਆ ਮਗਰਲੇ ਬੂਹੇ।
ਹਵੇਲੀ ਚਲ ਗਈ ਆ।
ਮੇਲੀ ਚਲ ਗਈ ਕੰਮ ਧੰਦਾ ਕਰਨ।
ਅੱਛਾ, ਹੁਣ ਦੱਸੋ ਕਿਹੜੀ ਸਕੀਮ ਤੁਹਾਡੇ ਕੋਲ, ਕੀ ਕਰਨਾ ਗਾੜੀ ਦਾ?
ਵੇ ਠੰਡ ਰੱਖ, ਦੱਸ ਦਿੰਨੀ ਆ।
ਹਾਂ।
ਤੂੰ ਏਦਾਂ ਕਰ ਵੀ ਇਹਨੂੰ ਸਵੇਰੇ ਨਾ ਲੈ ਜੀਂ ਸ਼ਹਿਰ।
ਹਾਂ। ਹਾਂ।
ਇਹਨੂੰ ਆਖੀਂ ਤੈਨੂੰ ਮੈਂ ਦੋ ਸੂਟ ਲੈ ਕੇ ਦਿੰਨਾ ਗਰਮੀਆਂ ਵਾਲੇ।
ਉਹ ਕਿਹਦੀ ਖੁਸ਼ੀ 'ਚ ਇੰਨੇ ਮਹਿੰਗੇ ਸੂਟ ਦੇਣ ਸਵਾਰ ਲੈ ਕੇ ਇਹਨੂੰ?
ਵੇ ਸੂਟਾਂ ਦੇ ਪੱਜ ਨਹੀਂ, ਬਾਹਰ ਖੜ, ਰਾਹ 'ਚ ਕੁਝ ਵੀ ਹੋ ਸਕਦਾ ਇਹਦੇ ਨਾਲ।
ਕੀ ਮੰਮੀ, ਕਿੱਦਾਂ ਮਤਲਬ? ਮੈਨੂੰ ਸਮਝ ਲੱਗੀ ਤੇਰੀ।
ਤੈਨੂੰ ਸਮਝ ਕਿੱਥੋਂ ਲੱਗਣੀ ਮਜਨੂਆ, ਸਮਝਿਆ ਕਰ ਮੇਰੀਆਂ ਗੱਲਾਂ ਨੂੰ।
ਹਾਂ।
ਬੇਸ਼ੱਕ ਤੇ ਨਹਿਰ ਤੇ ਖਲਾ ਕੇ ਭਾਵੇਂ ਨਹਿਰ 'ਚ ਧੱਕਾ ਦੇ ਦੀਂ, ਨਾ ਕਿਸੇ ਨੂੰ ਪਤਾ ਲੱਗਿਆ ਨਾ ਤੇ ਸੱਪ ਵੀ ਮਰ ਜੇ ਤੇ ਸੋਟਾ ਵੀ ਵੱਜ ਜੇ।
ਇਹ ਗੱਲ ਤਾਂ ਠੀਕ ਹੈ ਮੰਮੀ, ਵਾਕਿਆ ਗੱਲ ਠੀਕ ਆ। ਇਹਨੂੰ ਪਾਜਨ ਲੈ ਜਾਊਂਗਾ ਮੈਂ ਵੀ ਐਂ ਚੱਲ ਇਹ ਨਹਿਰੇ ਪਾ ਲੂੰਗਾ, ਉੱਥੇ ਧੱਕਾ ਦੇ ਦੂੰਗਾ ਇਹਨੂੰ।
ਬਸ।
ਹੈਂ?
ਇਹ ਆ ਵੀ ਹੁਣ ਤੂੰ ਇਹ ਹੁਣ ਤੇਰੇ ਸਿਰ ਤੇ, ਤੈਨੂੰ ਕਰਨਾ ਪੈਣਾ ਇਹ ਕੰਮ ਹੁਣ।
ਇਹਦਾ ਕੰਮ ਖਤਮ। ਉਹ ਮੰਮੀ ਟੈਨਸ਼ਨ ਲੈ, ਤੂੰ ਮੈਨੂੰ ਦੱਸੀ ਜਾਈਂ ਕੀ ਕੀ ਕਰਨਾ ਵਾ, ਮੈਂ ਉਦਾਂ ਹੀ ਕਰੂੰਗਾ।
ਹਾਏ ਰੱਬਾ, ਇੰਨੇ ਬੇਕਿਰਕ ਬੰਦੇ, ਇਹਨਾਂ ਦਾ ਜਿਹੜਾ ਸੁਭਾਅ ਮੇਰੇ ਲਈ ਬਦਲਿਆ ਵਾ, ਉਹ ਇੱਕ ਡਰਾਮਾ ਸੀਗਾ। ਇਹ ਮੈਨੂੰ ਹਰਦਮ ਮਾਰਨ ਦੀਆਂ ਕੋਸ਼ਿਸ਼ਾਂ ਕਰਦੇ ਰਹੇ ਤੇ ਹੁਣ ਵੀ ਇਹਨਾਂ ਦੀ ਇਹੋ ਹੀ ਕੋਸ਼ਿਸ਼ ਆ ਕਿ ਮੈਂ ਮਰ ਜਾਂ। ਹਾਏ ਹਾਏ ਹਾਏ, ਹਾਂ ਤੇ ਮੇਰੀ ਕਿਸਮਤ ਚੰਗੀ ਸੀ, ਮੈਂ ਬਚ ਗਈ। ਪਰ ਰੱਬਾ ਕੀ ਆ, ਉਹ ਗੱਲ ਮੈਨੂੰ ਮਾਰ ਹੀ ਦੇ ਇਹੋ ਜਿਹੀ ਜ਼ਿੰਦਗੀ ਨੂੰ, ਜਦੋਂ ਮੇਰੇ ਘਰ ਦੇ ਹੀ ਵੈਰੀ ਹੋ ਗਏ ਆ।